ਸਿਰੇ ਤੇ ਚੜ੍ਹ ਗਿਆ ਸੀ। ਸਾਡੀ ਗੌਰਮੈਂਟ ਨੇ ਬੜੇ ਹੀ ਸੁਚੱਜੇ ਢੰਗ ਨਾਲ, ਬਹੁਤ ਹੀ ਸੁਲਝੇ ਹੋਏ ਤਰੀਕੇ ਨਾਲ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰੀ।
ਲੋਕਾਂ ਦੇ ਮਨ ਦੇ ਉੱਤੇ ਦਹਿਸ਼ਤ ਵੀ ਬਹੁਤ ਹੋ ਰਹੀ ਸੀਗੀ ਕਿ ਅੱਗੇ ਪਤਾ ਨਹੀਂ ਕੀ ਹੋਊਗਾ, ਦੋਨੋਂ ਮੁਲਕ ਜਿਹੜੇ ਹੈਗੇ ਆ ਐਟੋਮਿਕ ਪਾਵਰ ਹੈਗੇ ਨੇ। ਇਸ ਕਰਕੇ ਇਹਨਾਂ ਨੇ ਬਹੁਤ ਅੱਛਾ ਫੈਸਲਾ ਲੈ ਕੇ ਇਹਨਾਂ ਦੋਨਾਂ ਨੂੰ ਲੜਾਈ ਕਰਨ ਤੋਂ ਰੋਕ ਕੇ ਸੀਜ਼ ਫਾਇਰ ਕਰਵਾਇਆ ਹੈ।
ਕਿਸੇ ਦਾ ਕਾਰੋਬਾਰ ਨਹੀਂ ਸੀਗਾ, ਲੇਬਰ ਕਲਾਸ ਬੰਦੇ ਨੂੰ ਹੋਰ ਜ਼ਿਆਦਾ ਦਿੱਕਤ ਹੋ ਰਹੀ ਸੀਗੀ। ਹੁਣ ਸ਼ੁਕਰ ਆ ਰੱਬ ਦਾ, ਥੋੜਾ ਥੋੜਾ ਕਾਰੋਬਾਰ ਚੱਲੂਗਾ।
ਡਰ ਦਾ ਮਾਹੌਲ ਤਾਂ ਸੀ। ਜਿੱਦਣ ਲੁਧਿਆਣੇ ਸ਼ਹਿਰ ਦੇ ਵਿੱਚ ਲਾਈਟ ਬੰਦ ਹੋਈ ਸੀ, ਅਸੀਂ ਸਾਰੀ ਰਾਤ ਨਹੀਂ ਸੁੱਤੇ, ਖਬਰਾਂ ਹੀ ਸੁਣਦੇ ਰਹੇ ਬਸ, ਸਾਰੀ ਰਾਤ ਮੋਬਾਈਲ ਦੇ ਨਾਲ ਹੀ ਚੁੰਬੜੇ ਰਹੇ ਸੀਗੇ।
ਵੀ ਕਿੱਦਾਂ ਦਾ ਮਾਹੌਲ ਹੋਣਾ। ਛੇ ਵਜੇ ਲਾਈਟਾਂ ਬ- ਬੰਦ ਹੋ ਜਾਂਦੀ ਸੀ। ਅੱਜ ਵੀ ਕਾਫੀ ਮਾਹੌਲ ਸੀਗਾ ਖਤਰੇ ਵਾਲਾ ਸੀ, ਲੋਕਾਂ ਨੂੰ ਡਰ ਸੀਗਾ ਵੀ ਰੈੱਡ ਅਲਰਟ ਹੋ ਗਿਆ।
ਇਹ ਤਾਂ ਬਹੁਤ ਵਧੀਆ ਹੋ ਗਿਆ, ਪਰਮਾਤਮਾ ਦਾ ਸ਼ੁਕਰ ਹੈ ਕਿ ਲੱਖਾਂ ਔਰ ਕਰੋੜਾਂ ਲੋਕ ਜਿਹੜੇ ਵਧੀਆ ਜੀਵਨ ਜੀਣਗੇ ਹੁਣ।
ਭਾਰਤ ਅਤੇ ਪਾਕਿਸਤਾਨ ਦੇ ਵਿੱਚ ਅ, ਯੁੱਧ ਨੂੰ ਅ, ਵਿਰਾਮ ਲੱਗ ਗਿਆ ਵੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਰਾਸ਼ਟਰਪਤੀ ਜਿਹੜੇ ਡੋਨਲਡ ਟਰੰਪ ਨੇ, ਉਹਨਾਂ ਦੇ ਵੱਲੋਂ ਅ, ਟਵੀਟ ਕਰਕੇ ਦੋਨਾਂ ਦੇਸ਼ਾਂ ਨੂੰ ਵਧਾਈ ਦਿੱਤੀ ਗਈ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਤਰ- ਤਣਾਅਪੂਰਨ ਮਾਹੌਲ ਜਿਹੜਾ ਕੀ ਆ ਲਗਾਤਾਰ ਦੋ ਦੇਸ਼ਾਂ ਦੇ ਵਿੱਚ ਬਣਦਾ ਹੋਇਆ ਨਜ਼ਰ ਆ ਰਿਹਾ ਸੀਗਾ ਤੇ ਉਸ ਦੌਰਾਨ ਹੀ ਰਾਸ਼ਟਰਪਤੀ ਨੇ ਜਿਹੜੇ ਕੀ ਹੈ ਅ, ਜਿਹੜੇ ਡੋਨਲਡ ਟਰੰਪ ਨੇ, ਉਹਨਾਂ ਦੇ ਵੱਲੋਂ ਅ, ਦੋਨਾਂ ਦੇਸ਼ਾਂ ਨੂੰ ਵਧਾਈ ਦਿੱਤੀ ਗਈ ਹੈ ਤੇ ਇਸ ਅ, ਯੁੱਧ ਨੂੰ ਖਤਮ ਕਰਨ ਦੀ ਜਿਹੜੀ ਕੀ ਹੈ ਅ, ਸਲਾਹ ਦਿੱਤੀ ਗਈ ਸੀ। ਤੇ ਉਹਨਾਂ ਨਾਲ ਗੱਲਬਾਤ ਕਰਨ ਦੌਰਾਨ ਹੁਣ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੇ ਦੇ ਇੱਕ ਲਗਾਤਾਰ ਪੰਜਾਬ ਦੇ ਵਿੱਚ ਤਣਾਅਪੂਰਨ ਮਾਹੌਲ ਬਣਦਾ ਨਜ਼ਰ ਆ ਰਿਹਾ ਹੈ। ਡਰੋਨ ਜਿਹੜੇ ਕੀ ਉੱਪਰੋਂ ਡਿੱਗਦੇ ਸੀਗੇ ਤੇ ਕਾਫੀ ਅਫਰਾ ਤਫਰੀ ਦਾ ਮਾਹੌਲ ਜਿਹੜੇ ਕੀ ਹੈ ਪੈਦਾ ਹੋ ਜਾਂਦਾ ਸੀਗਾ। ਤੇ ਹੁਣ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਦੇ ਦੇ ਜੰਗ ਨੂੰ ਵਿਰਾਮ ਲੱਗਿਆ ਹੋਇਆ?
ਇਹ ਤਾਂ ਬਹੁਤ ਵਧੀਆ ਕੰਮ ਹੋਇਆ ਜੀ, ਜਿਹੜੀ ਜ- ਯੁੱਧ ਰੁਕ ਗਿਆ ਹੈਗਾ ਜੀ। ਇਹਦੇ ਨਾਲ ਬਹੁਤ ਨੁਕਸਾਨ ਹੋਣਾ ਸੀ ਜੇ ਯੁੱਧ ਲੱਗਾ ਰਹਿੰਦਾ, ਤੇ ਇਸ ਕਰਕੇ ਵੀ ਕਾਰੋਬਾਰ ਦਾ ਭੱਠਾ ਬਹਿ ਜਾਣਾ ਸੀਗਾ। ਆਪਾਂ ਘੱਟੋ ਘੱਟ ਨਹੀਂ ਤਾਂ ਵੀਹ ਪੱਚੀ ਸਾਲ ਪਿੱਛੇ ਹੀ ਚਲੇ ਜਾਣਾ ਸੀਗਾ ਜੇ ਯੁੱਧ ਹੋ ਜਾਂਦਾ। ਇਹ ਜਿਹੜਾ ਸੀਜ਼ਫਾਇਰ ਹੋ ਗਿਆ ਵਾ, ਦੇਸ਼ ਦੇ ਲਈ ਬਹੁਤ ਵਧੀਆ ਕੰਮ ਹੋਇਆ, ਦੋਨੋਂ ਦੇਸ਼ਾਂ ਲਈ ਬਹੁਤ ਕੰਮ ਹੋਇਆ, ਨਹੀਂ ਤਾਂ ਦੋਨੋਂ ਦੇਸ਼ਾਂ ਲਈ ਬਰਬਾਦੀ ਦਾ ਕਾਰਨ ਸੀ, ਆਮ ਜਨਤਾ ਨਾਲ ਬਹੁਤ ਪਰੇਸ਼ਾਨ ਹੋਣਾ ਸੀਗਾ। ਤੇ ਇਸ ਕਰਕੇ ਆਪਾਂ ਤਾਂ ਰੱਬ ਦਾ ਸ਼ੁਕਰ ਕਰਦੇ ਹਾਂ ਵੀ ਜਿਹੜਾ ਯੁੱਧ ਹ- ਰੁਕ ਗਿਆ ਹੈਗਾ ਵਾ। ਠੀਕ ਹੈ ਜੀ।
ਡਰ ਦਾ ਮਾਹੌਲ ਵੀ ਪੈਦਾ ਹੁੰਦਾ ਸੀ।
ਡਰ ਦਾ ਮਾਹੌਲ ਤਾਂ ਸੀ। ਜਿੱਦਣ ਲੁਧਿਆਣੇ ਸ਼ਹਿਰ ਦੇ ਵਿੱਚ ਲਾਈਟ ਬੰਦ ਹੋਈ ਸੀ, ਅਸੀਂ ਸਾਰੀ ਰਾਤ ਨਹੀਂ ਸੁੱਤੇ, ਖਬਰਾਂ ਹੀ ਸੁਣਦੇ ਰਹੇ ਬਸ, ਸਾਰੀ ਰਾਤ ਮੋਬਾਈਲ ਦੇ ਨਾਲ ਹੀ ਚੁੰਬੜੇ ਰਹੇ ਸੀਗੇ। ਇਹ ਤਾਂ ਬਹੁਤ ਵਧੀਆ ਹੋਇਆ ਜਿਹੜਾ ਵੀ ਅੱਜ ਸੀਜ਼ਫਾਇਰ ਹੋ ਗਿਆ ਵਾ, ਰੱਬ ਦਾ ਬਹੁਤ ਬਹੁਤ ਸ਼ੁਕਰੀਆ।
ਸੈਫ ਅਲੀ ਨਾਮ ਆ ਮੇਰਾ। ਰੱਬ ਦਾ ਸ਼ੁਕਰ ਆ, ਜੰਗ ਜਿਹੜੀ ਸੀਗੀ ਉਹ ਸਾਰਿਆਂ ਦੀ ਸਹਿਮਤੀ ਨਾਲ ਰੁਕੀ ਗਈ ਹੋਈ ਏ ਤੇ ਸਾਰਿਆਂ ਨੂੰ ਹੁਣ ਰਾਹਤ ਮਿਲੀ ਏ। ਜਿਹੜੇ ਬੰਦੇ ਸੀਗੇ, ਜਿਹੜੇ ਲੇਬਰ ਕਲਾਸ ਸੀਗੇ, ਅੱਧੇ ਤੋਂ ਬਾਅਦ ਜਿਹੜੇ ਭੱਜ ਗਏ ਸੀਗੇ, ਤੇ ਹੁਣ ਕੋਈ ਫੋਨ ਫਾਨ ਕਰਕੇ ਦੱਸਣਗੇ ਹਾਂ ਵੀ ਸਾਰਾ ਮਾਹੌਲ ਮੂਲ ਸ਼ਾਂਤ ਆ, ਬੰਦੇ ਸਾਰੇ ਵਾਪਸ ਆ ਜਾਣ। ਤੇ ਰੱਬ ਦਾ ਸ਼ੁਕਰ ਆ, ਹੁਣ ਸਾਰਾ ਕੁਝ ਮਾਹੌਲ ਸ਼ਾਂਤ ਆ, ਹੌਲੀ ਹੌਲੀ ਸਾਰਾ ਕੁਝ ਹੋਰ ਸੈੱਟ ਹੋ ਜਾਊਗਾ ਤੇ ਘਬਰਾਉਣ ਦੀ ਲੋੜ ਨਹੀਂ ਹੈਗੀ ਆ। ਸਾਰਿਆਂ ਦੀ ਸਭ ਸੰਮਤੀ ਨਾਲ ਸਾਰਾ ਮਸਲਾ ਹੱਲ ਹੁੰਦਾ ਨਜ਼ਰ ਆ ਰਿਹਾ ਵਾ। ਕਾਰੋਬਾਰ ਲੋਕਾਂ ਦੇ ਰੁਕ ਗਏ ਸੀ, ਕਿਸੇ ਦਾ ਕਾਰੋਬਾਰ ਨਹੀਂ ਸੀਗਾ, ਲੇਬਰ ਕਲਾਸ ਬੰਦੇ ਨੂੰ ਹੋਰ ਜ਼ਿਆਦਾ ਦਿੱਕਤ ਹੋ ਰਹੀ ਸੀਗੀ। ਹੁਣ ਸ਼ੁਕਰ ਆ ਰੱਬ ਦਾ, ਥੋੜਾ ਥੋੜਾ ਕਾਰੋਬਾਰ ਚੱਲੂਗਾ ਤੇ ਬਾਕੀ ਦੇਖਦੇ ਆ, ਸਾਰਾ ਕੁਝ ਸਹਿਮਤੀ ਨਾਲ ਤਾਂ ਹੋ ਗਿਆ ਹੈ। ਰੱਬ ਸਾ- ਸੁ- ਸਭ ਕੁਝ ਸੁਖ ਸ਼ਾਂਤੀ ਰੱਖੇ ਇਦਾਂ।
ਠੀਕ ਹੈ ਜੀ।
ਧੰਨਵਾਦ।
ਹਾਂ ਸਰ, ਤੁਹਾਡਾ?
ਮੇਰਾ ਨਾਂ ਹਰਵਿੰਦਰ ਸਿੰਘ।
ਹਰਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਸੀਜ਼ ਫਾਇਰਿੰਗ ਰੋਕੀ ਗਈ, ਅ, ਡ- ਜੰਗ ਰੋਕੀ ਹੈ ਪਾਕਿਸਤਾਨ ਦੇ ਨਾਲ?
ਬਹੁਤ ਵਧੀਆ,
ਹੂੰ
ਬਹੁਤ ਵਧੀਆ ਉਪਰਾਲਾ ਕੀਤਾ ਟਰੰਪ ਸਾਹਿਬ ਨੇ ਜਿਹੜਾ ਇਹ ਜੰਗ ਰੋਕੀ।
ਹੂੰ
ਕਾਫੀ ਦੁਨੀਆ ਪਰੇਸ਼ਾਨ ਸੀ, ਲੋਕ ਪਰੇਸ਼ਾਨ ਸੀਗੇ ਸਾਰੇ ਕਿ ਸਭ ਇੱਕ ਦੂਜੇ ਤੋਂ ਡਰਦੇ ਡਰ ਰਹੇ ਪਏ ਡ- ਡਰਦੇ ਪਏ ਸੀਗੇ ਵੀ ਕਿੱਦਾਂ ਦਾ ਮਾਹੌਲ ਹੋਣਾ।
ਜੀ ਹੂੰ
ਛੇ ਵਜੇ ਲਾਈਟਾਂ ਬ- ਬੰਦ ਹੋ ਜਾਂਦੀਆਂ ਸੀ।
ਹੂੰ ਹੂੰ
ਅੱਜ ਵੀ ਕਾਫੀ ਮਾਹੌਲ ਸੀਗਾ ਖਤਰੇ ਵਾਲਾ ਸੀ, ਲੋਕਾਂ ਨੂੰ ਡਰ ਸੀਗਾ ਵੀ ਰੈੱਡ ਅਲਰਟ ਹੋ ਗਿਆ।
ਹੂੰ
ਚਲੋ, ਟਰੰਪ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਇਹ ਜੰਗ ਨੂੰ ਰੁਕਾਇਆ।
ਹੂੰ ਹੂੰ
ਕਾਫੀ ਦੁਨੀਆ ਦਾ ਬਚਾਅ ਵੀ ਹੋ ਰਿਹਾ ਅਤੇ ਅਸੀਂ ਤਾਂ ਇਹੀ ਕਵਾਂਗੇ ਵੀ ਜੰਗ ਲੱਗਣੀ ਨਹੀਂ ਚਾਹੀਦੀ ਸੀ।
ਹੂੰ ਆਤ ਅੱਛਾ, ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਾਕਿਸਤਾਨ ਦੁਬਾਰਾ ਅੱਤਵਾਦੀਆਂ ਨੂੰ ਤਾਂ ਬੜਾਵਾ ਦੇਗਾ?
ਦੇਖੋ, ਪਾਕਿਸਤਾਨ ਬਾਰੇ ਆਪਾਂ ਕਹਿ ਨਹੀਂ ਸਕਦੇ ਇਹਨਾਂ ਦਾ, ਕਿਉਂਕਿ ਇਹਨਾਂ ਨੂੰ ਆਪਾਂ ਜਿੰਨੀ ਵਾਰ ਵੀ ਆਪਾਂ ਇਹਨਾਂ 'ਤੇ ਵਿਸ਼ਵਾਸ ਕੀਤਾ ਵਾ ਅਤੇ ਆਪਾਂ ਗਲਤ ਹੀ ਕੀਤਾ ਵਾ।
ਹੂੰ
ਅਤੇ ਸਾ ਮੇਰੀ ਸੋਚਣੀ ਇਹ ਹੈ ਵੀ ਜਿੰਨੀ ਵਾਰ ਵੀ ਇਹਨਾਂ ਨੂੰ ਆਪਾਂ ਮੌਕਾ ਦਿੱਤਾ, ਇਹਨਾਂ ਨੇ ਸਾਨੂੰ ਧੋਖਾ ਹੀ ਦਿੱਤਾ ਵਾ।
ਹੂੰ
ਹੋ ਸਕਦਾ ਵੀ ਵੈਸੇ ਜਿਹੜੇ ਅੱਜ ਦੇ ਜਿਸ ਹਿਸਾਬ ਨਾਲ ਲੜਾਈ ਲੱਗੀ ਸੀਗੀ ਅਤੇ ਮੇਰੇ ਹਿਸਾਬ ਨਾਲ ਵੀ ਦੁਬਾਰਾ ਨਹੀਂ ਚੱਕੂਗਾ ਕਦਮ ਇਹ।
ਬਹੁਤ ਵਧੀਆ ਹੋ ਗਿਆ ਜੀ, ਪਾਕਿਸਤਾਨ ਲਈ ਵੀ ਤੇ ਹਿੰਦੁਸਤਾਨ ਲਈ ਵੀ ਤੇ ਆਮ ਨਾਗਰਿਕਾਂ ਲਈ ਵੀ, ਤਾਂ ਜੋ ਅਸੀਂ ਹੁਣ ਇੱਕ ਫਰੈਸ਼ ਮਾਈਂਡ ਨਾਲ ਜ਼ਿੰਦਗੀ ਜੀ ਸਕਦੇ ਹਾਂ ਹੁਣ ਅੱਗੋਂ ਲਈ।
ਹੂੰ ਹੂੰ
ਕਿਉਂਕਿ ਹੁਣ ਤੋਂ ਪਹਿਲਾਂ ਜਦੋਂ ਯੁੱਧ ਸ਼ੁਰੂ ਹੋਇਆ ਸੀ, ਸਾਰੇ ਲੋਕੀ ਬਹੁਤ ਪਰੇਸ਼ਾਨ ਸੀ, ਕੰਮਕਾਰ ਦੇ ਉੱਤੇ ਪ੍ਰਭਾਵ ਪੈਣ ਲੱਗ ਗਿਆ ਸੀ।
ਹੂੰ
ਹੁਣ ਲੋਕੀ ਬਹੁਤ ਜ਼ਿਆਦਾ ਮਾਨਸਿਕ ਤਣਾਅ ਵਿੱਚ ਸੀ, ਜਿਹੜਾ ਕਿ ਹੁਣ ਘਟ ਗਿਆ।
ਹੂੰ ਹੂੰ
ਤੇ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜਿਨ੍ਹਾਂ ਨੇ ਇਹ ਕੋਸ਼ਿਸ਼ ਕਰਕੇ ਇਸ ਯੁੱਧ ਨੂੰ ਰੋਕਿਆ, ਚਾਹੇ ਉਹ ਟਰੰਪ ਸਾਹਿਬ ਹੋਣ, ਚਾਹੇ ਮੋਦੀ ਜੀ ਹੋਣ ਜਾਂ ਹੋਰ ਵੀ ਜਿਹੜੇ ਮੰਤਰੀ ਨੇ ਸਾਡੇ ਮੇਨ ਜਿਹੜੇ ਇਹਦੇ ਵਿੱਚ ਯੋਗਦਾਨ ਦੇ ਰਹੇ ਨੇ, ਸਭ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਹੈ ਜੀ।
ਹੂੰ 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 ਅੱਛਾ ਅੰਕਲ ਜੀ, ਬਲੈਕ ਆਊਟ ਹੁੰਦਾ ਸੀਗਾ, ਡਰੋਨ ਮੌਕ ਡਰਿਲ ਹੁੰਦੀਆਂ ਸੀਗੀਆਂ, ਉਸ ਨੂੰ ਲੈ ਕੇ ਕਿਤੇ ਕਿਤੇ ਤਣਾਅਪੂਰਨ ਸਥਿਤੀ ਬਣੀ ਜਾਂਦੀ ਸੀ ਮਨ 'ਚ?
ਬਹੁਤ ਜ਼ਿਆਦਾ ਸੀ ਜੀ, ਬਹੁਤ ਜ਼ਿਆਦਾ ਹੁੰਦੀ ਸੀ, ਕਿਉਂਕਿ ਸਾਰੇ ਲੋਕ ਅੰਦਰੋਂ ਡਰ ਰਹੇ ਹੁੰਦੇ ਸੀ ਦਿਲੋਂ ਕਿ ਹੋ ਸਕਦਾ ਕੋਈ ਮਿਜ਼ਾਈਲ ਸਾਡੇ ਦਾ ਨਾ ਗਿਰ ਜੇ।
ਹੂੰ
ਚਾਹੇ ਗਿਰਨੀ ਕਿਸੇ ਇੱਕ ਜਗ੍ਹਾ ਤੇ ਹੁੰਦੀ ਸੀ, ਪਰ ਹਰ ਇੱਕ ਨੂੰ ਡਰ ਹੁੰਦਾ ਸੀ ਕਿਤੇ ਸਾਡੇ ਉੱਪਰ ਹੀ ਨਾ ਗਿਰ ਜਾਏ।
ਹੂੰ
ਹਰ ਕੋਈ ਪਰੇਸ਼ਾਨ ਹੁੰਦਾ ਸੀ ਮਾਨਸਿਕ ਤੌਰ ਤੇ।
ਹੂੰ
ਇਹ ਤਾਂ ਬਹੁਤ ਵਧੀਆ ਹੋ ਗਿਆ, ਪਰਮਾਤਮਾ ਦਾ ਸ਼ੁਕਰ ਹੈ ਕਿ ਲੱਖਾਂ ਔਰ ਕਰੋੜਾਂ ਲੋਕ ਜਿਹੜੇ ਵਧੀਆ ਜੀਵਨ ਜੀਣਗੇ ਹੁਣ। ਔਰ ਸ਼ਾਇਦ ਇਸ ਜੋ ਇਹ ਯੁੱਧ ਥੋੜ੍ਹਾ ਜਿਹਾ ਹੋਇਆ, ਹੁਣ ਸਟ੍ਰਾਈਕਾਂ ਹੋਈਆਂ ਨੇ,
ਹੂੰ ਖਤਮ ਖਤਮ ਕਰੋ, ਖਤਮ ਹੋ
ਇਹਨਾਂ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਕਾਫੀ ਕਾਫੀ ਫਰਕ ਪਏਗਾ, ਤਣਾਅ ਘਟੇਗਾ।
ਖਤਮ ਹੋ ਹੂੰ
ਸ਼ਾਇਦ ਪਾਕਿਸਤਾਨ ਦੇ ਅੱਤਵਾਦੀ ਵੀ ਸਮਝ ਗਏ ਹੋਣਗੇ ਕਿ ਹਿੰਦੁਸਤਾਨ ਕਮਜ਼ੋਰ ਨਹੀਂ ਹੈ,
ਹੂੰ
ਉਹਨਾਂ ਨੂੰ ਵੀ ਆਪਣੀ ਜ਼ਿੰਦਗੀ ਦਾ ਡਰ ਲੱਗਣ ਲੱਗ ਗਿਆ ਹੋਏਗਾ ਹੁਣ। ਔਰ ਦੁਨੀਆ ਦੇ ਵਿੱਚ ਵੀ ਸਾਡੇ ਹਿੰਦੁਸਤਾਨ ਦਾ ਬਹੁਤ ਵਧੀਆ ਇੱਕ ਪ੍ਰਭਾਵ ਪਿਆ ਇਸ ਚੀਜ਼ ਦੇ ਨਾਲ।
ਹੂੰ
ਔਰ ਜਿਹੜੇ ਇੱਥੇ ਉਗਰਵਾਦ ਜਾਂ ਸਾਡੇ ਦੇਸ਼ ਦੇ ਵਿਰੋਧੀ ਸੀ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਫਰਕ ਪਿਆ ਹੋਏਗਾ ਕਿ ਹਾਂ, ਹਿੰਦੁਸਤਾਨ ਦੀ ਸੈਨਾ ਜਾਂ ਮੰਤਰੀ ਜਾਂ ਸਰਕਾਰ ਕੁਝ ਕਰ ਸਕਦੇ ਨੇ।
ਹੂੰ
ਇਹ ਬਹੁਤ ਹੀ ਅੱਛਾ ਵੀ ਹੋਇਆ।
ਇਹ ਜਿਹੜਾ ਮੇਰੇ ਹਿਸਾਬ ਨਾਲ ਜੀ, ਜੋ ਇਹ ਆਤੰਕਵਾਦ ਪਾਕਿਸਤਾਨ ਦੁਆਰਾ ਜ਼ਿਆਦਾ ਫੈਲਿਆ ਹੋਇਆ ਸੀ, ਇਹ ਸਾਨੂੰ ਪੈਂਹਠ ਇਕਹੱਤਰ ਦੀ ਲੜਾਈ ਤੋਂ ਬਾਅਦ ਜ਼ਿਆਦਾ ਹੀ ਦਿਨ ਪਰ ਦਿਨ ਦਿਨ ਪਰ ਦਿਨ ਪਨਕ ਰਿਹਾ ਸੀ। ਜਦੋਂ ਇਹ ਜ਼ਿਆਦਾ ਵਧ ਰਿਹਾ ਸੀ, ਹਰ ਚੀਜ਼ ਦੀ ਜਿਵੇਂ ਐਂਡ ਹੁੰਦਾ ਹੈ, ਤਾਂ ਹੁਣ ਤਾਂ ਆ ਕੇ ਬਹੁਤ ਹੀ ਇਹ ਜ਼ਿਆਦਾ ਸਿਰੇ 'ਤੇ ਚੜ੍ਹ ਗਿਆ ਸੀ। ਸਾਡੀ ਗੌਰਮੈਂਟ ਨੇ ਬੜੇ ਹੀ ਸੁਚੱਜੇ ਢੰਗ ਨਾਲ, ਬਹੁਤ ਹੀ ਸੁਲਝੇ ਹੋਏ ਤਰੀਕੇ ਨਾਲ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰੀ, ਕਿਉਂਕਿ ਸਾਡਾ ਹਿੰਦੁਸਤਾਨ ਜਿਹੜਾ ਪਹਿਲਾਂ ਤੋਂ ਹੀ ਸ਼ਾਂਤੀ ਦਾ ਪ੍ਰਤੀਕ ਰਿਹਾ ਹੈ ਔਰ ਮੋਦੀ ਨੇ, ਸਾਡੀਆਂ ਸਾਰੀਆਂ ਆਪੋਜੀਸ਼ਨ ਪਾਰਟੀਆਂ ਨੇ ਇਕੱਠੇ ਹੋ ਕੇ ਇਹ ਜਿਹੜਾ ਉਪਰਾਲਾ ਕੀਤਾ, ਉਹਨੂੰ ਅੱਛੀ ਸਪੋਰਟ ਦਿੱਤੀ। ਇਹਦੇ ਲਈ ਵੀ ਸਾਡਾ ਦੇਸ਼ ਇੱਕ ਇੱਕ ਮੁੱਠ ਹੈ। ਅਪੇਨਾ 'ਚ ਇੰਡੀਆ is best country ਹੈ, ਉਹਨੂੰ ਸ਼ਾਂਤੀ ਦਾ ਦੂਤ ਕਿਹਾ ਗਿਆ ਹੈ। ਇਹਦੇ 'ਚ ਅਸੀਂ ਸਾਰੇ ਸਾਰੀ ਪਾਰਟੀਆਂ ਨੂੰ, ਸਾਰੇ ਬੰਦਿਆਂ ਨੂੰ ਮੈਂ ਆਪਣੇ ਤਰਫ ਤੋਂ ਇਹ ਕਹਿਣਾ ਵੀ ਅੱਛਾ ਹੋਇਆ। ਜੇ ਇਹਦਾ ਸੀਜ਼ਫਾਇਰ ਹੁੰਦਾ ਔਰ ਉਹ ਕੁਛ ਚੀਜ਼ਾਂ ਲੈ ਕੇ ਔਰ ਕੁਛ ਮੁੱਦੇ ਲੈ ਕੇ ਪਾਕਿਸਤਾਨ ਇਸ 'ਤੇ ਅਮਲ ਕਰਦਾ ਹੈ, ਤਾਂ ਇਹ ਆਉਣ ਵਾਲੇ ਫਿਊਚਰ ਲਈ ਵੀ ਅੱਛਾ ਹੋਊਗਾ, ਸਾਡੀ ਆਉਣ ਵਾਲੀ ਜਨਰੇਸ਼ਨ ਵੀ ਅੱਛਾ ਹੋਊਗਾ। ਰਿਹਾ ਗੱਲ ਅੰਤ ਜਿਹੜਾ ਟਰੰਪ ਸਾਹਿਬ ਨੇ ਜਾਂ ਜਿਹੜੀਆਂ ਬੜੀਆਂ ਕੰਟਰੀਆਂ ਨੇ, ਉਹਨਾਂ ਨੇ ਆ ਕੇ ਇਹਦੇ 'ਚ ਹਸਤକ୍ଷੇਪ ਕੀਤਾ, ਇਹ ਵੀ ਬਹੁਤ ਅੱਛੀ ਗੱਲ ਹੈ, ਕਿਉਂਕਿ ਲੜਾਈ ਦਾ ਐਂਡ ਤਾਂ ਹਮੇਸ਼ਾ ਹੀ ਮਾੜਾ ਹੁੰਦਾ। ਔਰ ਜੇ ਟਰੰਪ ਨੂੰ ਜਾਂ ਰਸ਼ੀਆ ਦੇ ਜਾਂ ਬ੍ਰਿਟੇਨ ਦੇ ਜਾਂ ਹੋਰ ਬੜੀਆਂ ਕੰਟਰੀਆਂ ਜਿਹੜੀਆਂ ਇੰਟਰਨੈਸ਼ਨਲ ਲੈਵਲ 'ਤੇ ਨੇ, ਉਹਨਾਂ ਨੂੰ ਅਸੀਂ ਕੰਪੇਅਰ ਕਰੀਏ ਤਾਂ ਸਾਡਾ ਹਿੰਦੁਸਤਾਨ ਵੀ ਉਹਨਾਂ ਦੇ ਵਿੱਚ ਹੁਣ ਸ਼ੁਮਾਰ ਹੋ ਰਿਹਾ, ਉਹਨਾਂ ਦੀ ਗਿਣਤੀ ਵਿੱਚ ਆ ਰਿਹਾ। ਅਸੀਂ ਇਹ ਚਾਹੁੰਦੇ ਹਾਂ ਵੀ ਸਾਰੇ ਭਾਰਤੀ ਇਕੱਠੇ ਹੋ ਕੇ, ਇਕਮੁੱਠ ਹੋ ਕੇ ਇਸ ਜਿਹੜੀ ਸਾਡੇ ਕੋਲ ਅੱਠ ਦਸ ਦਿਨ ਦੀ ਜੰਗ ਹੋਈ ਹੈ ਜਾਂ ਇਹਦੇ 'ਚ ਉਗਰਵਾਦ ਨੂੰ ਨੱਥ ਪਾਈ ਹੈ, ਇਹਨੂੰ ਆਪਾਂ ਪੀਸਫੁਲੀ ਸੈਟਲ ਕਰੀਏ ਔਰ ਸਾਰੇ ਭਾਈਚਾਰੇ ਦਾ ਪ੍ਰਤੀਕ ਕਰੀਏ ਔਰ ਆਪਣੇ ਆਪਣੇ ਕੰਮੇ ਕਾਰਾਂ 'ਚ ਵਧੀਏ।
ਇਹ ਬਹੁਤ ਵਧੀਆ ਇਹਨਾਂ ਨੇ ਡਿਸੀਜਨ ਲਿਆ ਹੈ। ਇਸ ਦਾ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ ਟਰੰਪ ਜੀ ਦਾ, ਜਿਨ੍ਹਾਂ ਨੇ ਦੋ ਵੱਡੇ ਮੁਲਕਾਂ ਨੂੰ ਲੜਨ ਤੋਂ ਰੋਕਿਆ ਹੈ। ਨਹੀਂ ਤਾਂ ਇਹ ਫਾਇਰਿੰਗ ਇਹਨਾਂ ਦੀ ਆਪਸ ਵਿੱਚ ਲੜਾਈ ਝਗੜੇ ਇੰਨੇ ਜ਼ਿਆਦਾ ਵੱਧ ਰਹੇ ਸੀਗੇ ਵੀ ਹੁਣ ਬਲੈਕ ਆਊਟ ਹੋਣੇ ਸ਼ੁਰੂ ਹੋ ਗਏ ਸੀਗੇ, ਇੰਡੀਆ 'ਚ ਵੀ ਤੇ ਉੱਥੇ ਵੀ। ਉਹਦੇ ਨਾਲ ਲੋਕ ਬੜੇ ਟੈਨਸ਼ਨ 'ਚ ਆ ਗਏ ਸੀ। ਤੁਸੀਂ ਦੇਖੋ, ਉਹਦੇ ਨਾਲ ਇੱਥੋਂ ਦੀ ਸਾਰੀ ਜਿੰਨੀ ਵੀ ਜਨਤਾ ਹੈ, ਲੇਬਰ ਕਲਾਸ, ਉਹ ਇੱਥੋਂ ਛੱਡ ਕੇ ਭੱਜਣੀ ਸ਼ੁਰੂ ਹੋ ਗਈ ਹੈ ਨਾ। ਟ੍ਰੇਨਸ ਦੇ ਵਿੱਚ ਰਸ਼ ਪਿਆ ਹੈ, ਲੋਕਾਂ ਨੂੰ ਇੰਨੀ ਟੈਨਸ਼ਨ ਹੋ ਗਈ ਹੈ, ਇੰਨੇ ਪਰੇਸ਼ਾਨ ਹੈ, ਲੋਕਾਂ ਦੇ ਕੰਮਕਾਰ ਖੜੇ ਹੋ ਗਏ ਨੇ, ਬਹੁਤ ਪਰੇਸ਼ਾਨੀ ਹੈ ਉਸ ਚੀਜ਼ ਦੇ ਨਾਲ। ਤੇ ਇਹ ਲੋਕਾਂ ਦੇ ਮਨ ਦੇ ਉੱਤੇ ਦਹਿਸ਼ਤ ਵੀ ਬਹੁਤ ਹੋ ਰਹੀ ਸੀਗੀ ਕਿ ਅੱਗੇ ਪਤਾ ਨਹੀਂ ਕੀ ਹੋਊਗਾ, ਦੋਨੋਂ ਮੁਲਕ ਜਿਹੜੇ ਹੈਗੇ ਆ ਐਟੋਮਿਕ ਪਾਵਰ ਹੈਗੇ ਨੇ। ਇਸ ਕਰਕੇ ਇਹਨਾਂ ਨੇ ਬਹੁਤ ਅੱਛਾ ਫੈਸਲਾ ਲੈ ਕੇ ਇਹਨਾਂ ਦੋਨਾਂ ਨੂੰ ਲੜਾਈ ਕਰਨ ਤੋਂ ਰੋਕ ਕੇ ਸੀਜ਼ ਫਾਇਰ ਕਰਵਾਇਆ ਹੈ ਤੇ ਅਸੀਂ ਬਹੁਤ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ। ਇਹਦੇ ਨਾਲ ਦੇਸ਼ ਦੀ ਤਰੱਕੀ ਵੀ ਹੋਊਗੀ, ਦੁਬਾਰਾ ਦੁਬਾਰਾ ਖੜੇ ਹੋਣਗੇ ਦੋਨੋਂ ਮੁਲਕ। ਅਸੀਂ ਨਹੀਂ ਚਾਹੁੰਦੇ ਵੀ ਇਹ ਆਪਸ ਵਿੱਚ ਲੜਾਈ ਝਗੜੇ ਵਧਣ, ਲੇਕਿਨ ਇਹਦੇ ਨਾਲ ਨਾਲ ਇਹ ਵੀ ਚੀਜ਼ ਹੈ, ਪਾਕਿਸਤਾਨ ਨੂੰ ਇਹ ਸਮਝਣਾ ਵੀ ਚਾਹੀਦਾ ਹੈ ਵੀ ਇਹ ਦੁਬਾਰਾ ਅੱਤਵਾਦ ਫੈਲਾਉਣ ਦੀ ਕੋਸ਼ਿਸ਼ ਇੰਡੀਆ ਦੇ ਵਿੱਚ ਨਾ ਕਰੇ ਦੁਬਾਰਾ, ਕਿਉਂਕਿ ਹਿੰਦੂ ਲੋਕ ਜਿਹੜੇ ਬੜੇ ਕੂਲ ਮਾਈਂਡਡ ਹੈ। ਜੇ ਇਹਨਾਂ ਤੇ ਬਾਰ-ਬਾਰ ਅਟੈਕ ਕਰੋਗੇ ਤੇ ਆਫਟਰ ਆਲ ਰਿਜ਼ਲਟ ਤਾਂ ਮਾੜੇ ਹੀ ਨਿਕਲਣਗੇ। ਇਸ ਕਰਕੇ ਜੋ ਮੋਦੀ ਜੀ ਨੇ ਫੈਸਲਾ ਲਿਆ ਸੀਗਾ ਉਸ ਚੀਜ਼ ਨੂੰ ਰੋਕਣ ਲਈ, ਉਹ ਬਹੁਤ ਸਹੀ ਅਟੈਕ ਕੀਤੇ ਸੀਗੇ, ਲੇਕਿਨ ਪਾਕਿਸਤਾਨ ਨੇ ਉਹਦਾ ਗਲਤ ਮੀਨ ਕੱਢ ਕੇ ਇੰਡੀਆ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ। ਲੇਕਿਨ ਇਹ ਵੀ ਬਹੁਤ ਸਮਝਦਾਰ ਵਰਲਡ ਦੇ ਟਰੰਪ ਸਾਹਿਬ ਨੇ, ਉਹਨਾਂ ਨੇ ਸੰਭਾਲਿਆ ਇਸ ਚੀਜ਼ ਨੂੰ ਔਰ ਬਹੁਤ ਅੱਛਾ ਫੈਸਲਾ ਲੈ ਕੇ ਸੀਜ਼ਫਾਇਰ ਕਰਾਇਆ ਤੇ ਅਸੀਂ ਇਸ ਦੇ ਲਈ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ ਟਰੰਪ ਜੀ ਦਾ।
ਬਿਲਕੁਲ, ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜਿੱਦਾਂ ਕਿ ਲਗਾਤਾਰ ਜੰਗ ਦਾ ਅਖਾੜਾ ਬਣਿਆ ਹੋਇਆ ਨਜ਼ਰ ਆ ਰਿਹਾ ਸੀਗਾ ਤੇ ਤਣਾਅਪੂਰਨ ਮਾਹੌਲ ਦੇਖ- ਦੇਖਣ ਨੂੰ ਮਿਲਦਾ ਪਿਆ ਸੀਗਾ ਪੰਜਾਬ ਦੇ ਵਿੱਚ ਅਤੇ ਭਾਰਤ ਦੇ ਵਿੱਚ, ਦੋਨਾਂ ਦੇਸ਼ਾਂ ਦੇ ਵਿੱਚ, ਤੇ ਉੱਥੇ ਹੀ ਅੱਜ ਅ, ਸਮਝੌਤਾ ਹੋ ਚੁੱਕਾ ਵਾ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਹੁਣ ਤੁਹਾਨੂੰ ਬਲੈਕ ਆਊਟ ਜਾਂ ਮੌਕ ਡਰਿਲ ਵਰਗੇ ਇਹੋ ਜਿਹੇ ਕੁਝ ਵੀ ਨਹੀਂ ਹੋਣਾ, ਕੁਝ ਵੀ ਨਹੀਂ ਹੋਵੇਗਾ ਸ਼ਹਿਰ ਦੇ ਵਿੱਚ। ਉਸ ਉਹ ਆਮ ਅ, ਆਮ ਦਿਨਾਂ ਦੇ ਵਿੱਚ ਹੀ ਤੁਸੀਂ ਆਰਾਮ ਆਰਾਮ ਦਿੱਕੇ ਤਰੀਕੇ ਦੇ ਨਾਲ ਬਿਲਕੁਲ ਦੁਕਾਨਾਂ ਦੇ ਉੱਤੇ ਕੰਮ ਕਰ ਪਾਓਗੇ, ਦੁਕਾਨਾਂ ਦੇ ਉੱਤੇ ਤੁਸੀਂ ਆਵਾਜਾਈ ਜਾ ਪਾਓਗੇ, ਆਪਣਾ ਸਮਾਨ ਆਰਾਮ ਦੇ ਨਾਲ ਲੈ ਸਕੋਗੇ। ਸਭ ਕੁਝ ਹੁਣ ਰਿਲੀਫ ਵਾਂਗੂ ਚੱਲੇਗਾ, ਕਿਉਂਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਸਮਝੌਤਾ ਜਿਹੜਾ ਕਿ ਆ ਹੋ ਚੁੱਕਾ ਹੋਇਆ ਵਾ। ਬਿਲਕੁਲ ਵੀ ਹੁਣ ਯੁੱਧ ਦੀ ਸਥਿਤੀ ਜਿਹੜੀ ਕਿ ਹੈ ਨਹੀਂ ਬਣੇਗੀ, ਕਿਉਂਕਿ ਅ, ਸਾਡੇ ਡੀਜੀਐਮਓ ਵੱਲੋਂ ਬਿਲਕੁਲ ਇਹ ਟਵੀਟ ਕੀਤਾ ਗਿਆ ਵਾ, ਕਿਹਾ ਗਿਆ ਵਾ ਕਿ ਹੁਣ ਪਾ- ਦੋਨੋਂ ਦੇਸ਼ਾਂ ਦੇ ਵਿੱਚ ਜਿਹੜਾ ਕਿ ਤਣਾਅਪੂਰਨ ਮਾਹੌਲ ਬਣਦੇ ਹੋਏ ਦਿਖਦਾ ਪਿਆ ਸੀਗਾ ਤੇ ਹੁਣ ਉਹ ਸਮਝੌਤਾ ਜਿਹੜੀ ਕਿ ਹੋ ਚੁੱਕਾ ਹੋਇਆ ਵਾ। ਤੇ ਡੋਨਾਲਡ ਟਰੰਪ ਦੇ ਵੱਲੋਂ ਜਿਹੜੇ ਕਿ ਆ ਸਮਝੌਤਾ ਅ, ਅ, ਦੋਨਾਂ ਦੇਸ਼ਾਂ ਨੂੰ ਵਧਾਈ ਦਿੱਤੀ ਗਈ ਹੈ, ਟਵੀਟ ਕਰਕੇ ਵਧਾਈ ਦਿੱਤੀ ਗਈ ਹੈ। ਤੇ ਬਿਲਕੁਲ ਹੁਣ ਅ, Ludhiana ਵਾਸੀਆਂ ਨੂੰ ਦੱਸ ਦਈਏ ਕਿ ਆਮ ਅ, ਦਿਨਾਂ ਦੇ ਵਿੱਚ ਤੁਸੀਂ ਹੁਣ ਆਰਾਮ ਨਾਲ ਅੰਦਰ ਬਾਹਰ ਜਾ ਸਕਦੇ ਹੋ, ਆ ਜਾ ਸਕਦੇ ਹੋ, ਖੇਡ ਸਕ ਅ, ਅ, ਕਿਤੇ ਵੀ ਆਪਣਾ ਘੁੰਮਣ ਜਾ ਸਕਦੇ ਹੋ। ਤੇ Ludhiana ਸ਼ਹਿਰ ਦੇ ਵਿੱਚ ਜੇਕਰ ਗੱਲ ਕਰੀਏ ਤੇ ਕੱਲ ਦੋ ਤਿੰਨ ਦਿਨਾਂ ਦੇ ਵਿੱਚ ਸਥਿਤੀ ਜਿਹੜੀ ਕੀ ਹੈ ਬਲੈਕ ਆਊਟ ਵਰਗੀ ਬਣਦੀ ਹੋਈ ਨਜ਼ਰ ਆ ਰਹੀ ਸੀਗੀ। ਕਾਫੀ ਅ, ਅ, ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਡਰੋਨ ਦੇ ਅਤੇ ਸਾਇਰਨ ਦੇ ਹੂਟਰ ਦੇ ਜਿਹੜੇ ਕੀ ਹੈ ਵੱਜਦੇ, ਤਣਾਅਪੂਰਨ ਮਾਹੌਲ ਜਿਹੜੀ ਕੀ ਹੈ ਬਣਦਾ ਹੈ, ਪੈਨਿਕ, ਲੋਕ ਕਾਫੀ ਡਰਦੇ ਹੋਏ ਨਜ਼ਰ ਆ ਰਹੇ ਸੀਗੇ। ਤੇ ਪਰ ਹੁਣ ਇਹੋ ਜਿਹਾ ਕੁਝ ਵੀ ਨਹੀਂ ਹੋਵੇਗਾ, ਕਿਉਂਕਿ ਹੁਣ ਦੋ ਦੇਸ਼ਾਂ ਦੇ ਵਿੱਚ ਸਮਝੌਤਾ ਜ਼ਰੂਰ ਹੋ ਗਿਆ ਹੋਇਆ ਵਾ ਤੇ ਹੁਣ ਆਮ ਦਿਨਾਂ ਵਿੱਚ ਜਿਵੇਂ ਆਪਾਂ ਜਾਂਦੇ ਸੀਗੇ, ਬਾਹਰ ਘੁੰਮਣ ਜਾਂਦੇ ਸੀਗੇ, ਬਾਹਰ ਅ, ਖਾਣ ਪੀਣ ਜਾਂਦੇ ਸੀਗੇ, ਸ਼ਾਪਿੰਗ ਕਰਨ ਜਾਂਦੇ ਸੀਗੇ ਤੇ ਜਾਂ ਕਿਸੇ ਰਿਸ਼ਤੇਦਾਰ ਘਰੇ ਜਾਂਦੇ ਸੀਗੇ, ਤੇ ਉੱਦਾਂ ਹੀ ਤੁਸੀਂ ਆਮ ਅ, ਦਿਨਾਂ ਦੇ ਵਿੱਚ ਆਮ ਅੱਜ ਤੁਸੀਂ ਜਾ ਸਕਦੇ ਹੋ, ਕਿਉਂਕਿ ਅ, ਤ- ਅ, ਤਿੰਨ ਤਿੰਨ ਤੋਂ ਅ, ਤਿੰਨ ਵਜੇ ਤੋਂ ਬਾਅਦ ਜਿਹੜੀ ਕੀ ਹੈ ਸਮਝੌਤਾ ਜਿਹੜੀ ਕੀ ਹੈ ਹੋ ਚੁੱਕਾ ਹੈ ਦੋ ਦੇਸ਼ਾਂ ਦੇ ਵਿੱਚ, ਤੇ ਹੁਣ ਆਮ ਅ, ਜਨਤਾ ਨੂੰ ਕੋਈ ਵੀ ਡਰਨ ਦੀ ਲੋੜ ਨਹੀਂ ਹੋਵੇਗੀ, ਕਿਉਂਕਿ ਤੇ ਜਿਹੜੇ ਸ਼ਾਪਕੀਪਰ ਨੇ ਜਾਂ ਦੁਕਾਨਦਾਰ ਨੇ ਜਾਂ ਜਿਹੜੇ ਵਪਾਰੀ ਨੇ, ਉਹਨਾਂ ਨੂੰ ਦੁਕਾਨ ਦੁਕਾਨਾਂ ਬੰਦ ਕਰਨੀਆਂ ਹੁਣ ਨਹੀਂ ਪੈਣਗੀਆਂ, ਕਿਉਂਕਿ ਦੇਖ ਸਕਦੇ ਹੋ ਜਦ ਦੇ ਇਹ ਸਮਝੌਤੇ ਦੀ ਖਬਰ ਜਿਹੜੀ ਸਾਹਮਣੇ ਆਈ ਹੈ, ਦੇਖ ਸਕਦੇ ਹੋ ਲੋਕਾਂ ਦੇ Ludhiana ਵਾਸੀਆਂ ਦੇ ਵਿੱਚ ਚਹਿਲ ਪਹਿਲ ਦੀ ਅ, ਲਹਿਰ ਜਿਹੜੀ ਕਿ ਉੱਠੀ ਹੋਈ ਹੈ, ਖੁਸ਼ੀ ਦੀ ਲਹਿਰ ਉੱਠੀ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਲੋਕ ਆਪਣਾ ਆਰਾਮ ਦੇ ਨਾਲ ਮਾਰਕੀਟ ਦੇ ਵਿੱਚ ਆ ਰਹੇ ਨੇ, ਜਾ ਰਹੇ ਨੇ, ਤੇ ਹੁਣ ਕੋਈ ਵੀ ਇਹੋ ਜਿਹਾ ਬਲੈਕ ਆਊਟ ਵਰਗੇ ਸੀਨ ਜਾਂ ਨਹੀਂ ਹੋਵੇਗਾ, ਤੇ ਲੋਕ ਲੋਕਾਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਜਿਹੜੀ ਕੀ ਹੈ ਜ਼ਰੂਰ ਉੱਠ ਰਹੀ ਹੋਈ ਨਜ਼ਰ ਆ ਰਹੀ ਹੈ। ਅ, ਜੁੜੇ ਅ, ਤੁਹਾਡੇ ਇਹਦੇ ਵਿੱਚ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਅ, ਦੀਪਕ ਕੁਮਾਰ ਦੇ ਨਾਲ ਯੁਵਮ ਬੇਰੀ ਰਿਪੋਰਟ। ਧੰਨਵਾਦ।